ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਇੱਕ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ ਜੀ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ। ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ। ਚਮਕੌਰ ਦੀ ਗੜ੍ਹੀ ਦੱਸਦੀ ਸੂਰਮਿਆਂ ਦੀ ਦਾਸਤਾਨ, ਚਮਕੌਰ ਦੀ ਗੜ੍ਹੀ ਦੱਸਦੀ ਸੂਰਮਿਆਂ ਦੀ ਦਾਸਤਾਨ, ਸਰਹੰਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ, ਸਰਹੰਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ। ਜਦ ਨੀਹਾਂ ਵਿੱਚ ਖੜ੍ਹੇ ਲਗਾਏ ਲਾਲਾਂ ਨੇ ਜੈਕਾਰੇ, ਜਦ ਨੀਹਾਂ ਵਿੱਚ ਖੜ੍ਹੇ ਲਗਾਏ ਲਾਲਾਂ ਨੇ ਜੈਕਾਰੇ, ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ। ਮਿਸਾਲ ਬਣੇ ਹੋਰਾਂ ਦੇ ਲਈ, ਹੋਈ ਸਦਾ ਜੈ ਜੈਕਾਰ, ਮਹਾਨ ਸ਼ਹਾਦਤਾਂ ਨੂੰ ਕਰੇ ਸਿਜਦਾ ਕੁੱਲ ਇਹ ਸੰਸਾਰ। ਝੂਠੇ ਫੈਸ਼ਨ ਪਿੱਛੇ ਲੱਗ ਸਿੱਖਾ, ਕਿਉਂ ਲਾਲਾਂ ਨੂੰ ਵਿਸਾਰੇ, ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਮਾਤਾ ਜੀਤੋ ਜੀ ਦੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।